ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵੜਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈਆਂ ਬਈ ਟੌਪ ਕੁਆਲਿਟੀ ਦੀਆਂ ਤੇ ਦੋਵੇਂ ਤਾਜ਼ੀਆਂ ਸੂਈਆਂ ਨੇ। ਇੱਕ ਦੇ ਮਗਰ ਜਿਹੜਾ ਬੱਚਾ ਬਈ ਵੱਛੀ ਆ ਗਈ, ਇੱਕ ਐਰ ਸੈਰ ਦਿਖਾ ਦਿਆਂਗੇ, ਇੱਕ ਤੁਹਾਨੂੰ ਦਿਖਾ ਦਿਆਂਗੇ ਜਰਸੀ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਜੋ ਆਪਾਂ ਕਰ ਲੈਂਦੇ ਹਾਂ ਬਾਕੀ ਦੀ ਗੱਲਬਾਤ। ਆਜੋ ਬਾਪੂ। ਹਾਂਜੀ ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਪੂ?
ਵਧੀਆ ਜੀ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਚੱਲਦਾ ਜੀ।
ਠੀਕ ਆ, ਅੱਜ ਦੋ ਵੈੜਾਂ ਦਿਖਾਉਣੀਆਂ?
ਹਾਂ, ਦੋ ਜੀ, ਦੋ, ਦੋਨੇ ਹੀ, ਦੋ ਹੀ ਤਾਜ਼ੀਆਂ ਸੂਈਆਂ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ, ਨੇੜੇ ਭਦੌੜ ਨੇੜੇ ਵਾਲਾ ਸੰਧੂ, ਇਹ ਪਿੰਡਾਂ ਦੇ ਨਾਲ ਹੈ।
ਹੂੰ ਹੂੰ ਮੋਬਾਈਲ ਨੰਬਰ ਬੋਲ ਦਿਓ ਬਾਪੂ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਇਹ ਬਾਪੂ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਓ। ਐਰ ਸੈਰ ਆ ਗਈ ਹੈ ਇੱਕ ਤਾਂ।
ਹਾਂ ਜੀ, ਬੱਸੀ ਵੀ ਐਰ ਸਹਿਰ ਹੈ।
ਹੂੰ ਲੈ ਇੱਧਰ ਦਿਖਾ ਨੇ।
ਮਾੜਾ ਨਾਟਕਾ ਦਿਖਾ ਦੇ ਇੱਧਰ ਦੀ ਵੀ ਜਮਾ ਹਜੇ ਸੂ ਗਈ ਮੰਨ ਖੜੀ ਹੋਇਆ ਬੱਚੇ ਬੱਚਾ ਅੱਜ ਤਾਜ਼ਾ ਮਤਲਬ ਨਾਟਕਾ ਨਾ ਜਿਹੜਾ ਅੱਜ ਦੇਖ।
ਹੂੰ ਸਹੀ ਗੱਲ ਆ, ਸੂਕ। ਹੂੰ ਜਮਾ ਨਾਲ ਕੱਚਾ ਨਾੜੂਆ ਹਨਾ, ਸੂ ਕੇ ਹਟੀ ਆ।
ਹਾਂ, ਹਜੇ ਤਾਂ ਸੂ ਕੇ ਹੀ ਹਟੀ ਹੈ, ਜੇਰ ਪਈ ਨਹੀਂ, ਹਜੇ ਪੈਣੀ ਹੈ ਬਾਕੀ।
ਤੇ ਬਾਪੂ ਬੱਚਾ ਵਾਲਾ ਪਿਆਰਾ ਪਾ ਕੇ ਹਨਾ।
ਹਾਂ ਜੀ, ਬੱਸੀ ਐਰ ਸਹਿਰ ਬੱਸੀ ਦਿੱਤੀ, ਆਪ ਵੀ ਐਰ ਸਹਿਰ।
ਹੂੰ
ਹਜੇ ਇਹ ਮੰਨ ਅੱਧਾ ਘੰਟਾ ਹੋ ਗਿਆ ਮੰਨ ਕੇ ਸੂਈ ਨੂੰ, ਖੜਾ ਹੀ ਹੋਇਆ ਬੱਚਾ ਗਿਰਾ।
ਠੀਕ ਹੈ ਬਾਪੂ। ਤੇ ਕਿੰਨਾ ਕੁ ਦੁੱਧ ਪਾ ਦੂ ਬਾਪੂ?
ਦੁੱਧ ਚਾਹੀਦਾ ਜੀ ਵੀਹ ਦੇ ਨੇੜੇ ਤੇੜੇ।
ਠੀਕ ਹੈ, ਕਿੰਨਾ ਕੁ ਬੋਲਾ ਕੱਢਿਆ ਫਿਰ?
ਬੋਲਾ ਜੀ ਧਾਰਾਂ ਹੀ ਮਾਰੀਆਂ, ਆਪਾਂ ਗੱਪ ਨਹੀਂ ਮਾਰਦੇ।
ਠੀਕ ਹੈ ਬਾਪੂ।
ਬੱਚਾ ਜਗਾ ਕਿਹੜਾ ਧਾਰਾਂ ਹੀ ਮਾਰੀਆਂ, ਹਜੇ ਸੂ ਕੇ ਹੀ ਹਟੀ।
ਹੂੰ ਠੀਕ ਹੈ ਬਾਪੂ।
ਹਾਂਜੀ ਹਾਂ, ਹਾਂ ਜੀ ਹਾਂ,
ਬਾਕੀ ਕੱਦ ਵਜਨ ਬਹੁਤ ਆ ਹਨਾ। ਹੂੰ ਸਹੀ ਗੱਲ ਆ। ਲੇਵਾ ਚੈੱਕ ਕਰਵਾ ਦਈਏ ਪਹਿਲਾਂ ਤਾਂ। ਲੇਵਾ ਦੇਖੋ, ਫਾੜੀ ਵਾਲਾ ਬਰਾਜ ਕਰਮ ਵਾਲਾ।
ਠੰਡੀ ਠੁੰਡੀ ਪੂਰੀ ਜੀ, ਧਾਰਾਂ ਹੀ ਮਾਰ ਕੇ ਦਿਖਾਵਾਂਗੇ।
ਹੂੰ ਧਾਰਾਂ ਵੀ ਬਾਪੂ ਕਹਿੰਦਾ ਮਾਰ ਕੇ ਦਿਖਾਵਾਂਗੇ।
ਲੈ ਆ ਗੋਹਾ ਜਿਹਾ ਲੱਗਿਆ ਵਾ ਥਣ ਨੂੰ, ਊਂ ਚੱਕਰ ਨਹੀਂ ਕੋਈ।
ਥਣ ਦੇਖ, ਗੁਲਾਬੀ ਥਣ ਜਮਾ ਹਨਾ ਬਾਪੂ।
ਹਾਂ,
ਕਿਆ ਬਾਤ, ਬਹੁਤ ਚੰਗਾ ਥਣ, ਐ ਨਿਖੜਵਾਂ ਥਣ, ਪੀੜੀ ਦੇ ਪਾਵੇ ਵਰਗਾ ਥਣ, ਕੱਲਾ ਕੱਲਾ ਥਣ ਲੱਗਿਆ ਵਾ ਪੂਰਾ ਚੰਗਾ, ਉਹ ਵੀ ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ। ਬਾਕੀ ਨਾ ਬਰੀਡ ਦੀ ਗੱਲ ਕਰੀਏ, ਬਰੀਡ ਤਾਂ ਬਾਹਲੀ ਚੰਗੀ ਆ ਗਈ, ਕਿਉਂਕਿ ਐਰ ਸ਼ਹਿਰ ਬਰੀਡ ਆ ਜਿਹੜੀ ਬਹੁਤ ਘੱਟ ਮਿਲਦੀ ਆ, ਕਿ ਨਹੀਂ ਬਾਪੂ?
ਨਾ ਨਾ ਮਿਲਦੀ ਨੀ ਜੀ, ਟਾਮ ਇੱਥੇ ਹੁੰਦੀ ਆ ਬੱਸੀ ਨਾਲ ਐ ਸਿਰ ਦੀ।
ਹੂੰ ਮਿਲਦੀ, ਸਹੀ ਗੱਲ ਆ ਬਾਈ। ਬਾਕੀ ਜੇ ਬੱਚੇ ਦੀ ਗੱਲ ਕਰੀਏ ਤਾਂ ਬੱਚਾ ਤਾਂ ਮੈਂ ਕਹਿਣਾ ਤੋਹਫਾ ਦੇਗੀ ਕਰਮ ਵਾਲੀ।
ਹਾਂ, ਬਾਹਲਾ ਚੰਗਾ ਜੀ।
ਬਾਕੀ ਆਪਦੀ ਬਰੀਡ ਬਰੂਡ ਦੇਖੋ, ਮੂੰਹ ਮਾ ਨਾ ਮੈਂ ਕਹਿਣਾ ਕਿਆ ਬਾਤ ਆ, ਬਹੁਤ ਪਿਆਰਾ ਫੇਸ ਆ ਕਰਮ ਵਾਲੀ ਦਾ। ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਹੂੰ ਦੂਜਾ ਸਹੀ ਗੱਲ, ਠੀਕ ਹੈ ਬਾਪੂ।
ਦੂਜਾ ਸੂਆ ਜੀ, ਕੱਦ ਪੂਰਾ ਫੁੱਲ ਹੈ, ਮੇਰਾ ਛੇ ਫੁੱਟ ਕੱਦ ਹੈ। ਤੇ
ਬਾਕੀ ਕੋਈ ਵੀ ਵੀਰ ਛੋਟੀ ਮੰਨ ਕੇ ਨਾ ਆਇਓ, ਕਿ ਨਹੀਂ?
ਲੈ ਮੰਨੋ ਜੀ, ਦੇਖੋ ਛੇ ਫੁੱਟ ਕੱਦ ਹੈ,
ਹੂੰ ਲੈ ਛੇ ਫੁੱਟ ਬਾਪੂ ਦਾ ਕੱਦ ਆ ਬਾਈ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲਾ।
ਪਾਂਦਿਆਂ ਹੀ ਫਿਰਦੇ ਰਹੋ ਥੱਲੇ, ਕੋਈ ਚੱਕਰ ਨਹੀਂ।
ਸਹੀ ਗੱਲ ਆ ਬਾਹਲੀ।
ਧਾਰਾ ਮਾਰ ਕੇ ਦਿਖਾਵਾਂਗੇ।
ਬਾਕੀ ਨਿੱਘੇ ਜਿਹੇ ਮਤੇ ਦੀ ਆ, ਕਿ ਨਹੀਂ?
ਹਾਂ, ਬਹੁਤ ਠੰਡੀ ਬੈਠ ਹੈ ਜੀ।
ਹੂੰ ਸਹੀ ਗੱਲ ਆ, ਠੰਡੀ ਠੁੰਡੀ ਵੀ ਫੁੱਲ ਆ, ਕਹਿਣਾ ਕੁਛ ਨਹੀਂ।
ਤੇ ਬਾਪੂ ਫਿਰ ਮੁੱਲ ਕੀ ਰਹੂ ਇਹਦਾ?
ਮੁੱਲ ਆਪਾਂ ਫੋਨ ਤੇ ਦੱਸ ਦਿਆਂਗੇ ਜੀ।
ਮੁੱਲ ਜਾਇਜ਼ ਰਹੂਗਾ?
ਹਾਂ ਜੀ ਹਾਂ, ਜੇ ਜੀ ਗਾਂ ਹੋਈ ਹਿਸਾਬ ਨਾਲ ਮੁੱਲ ਆਪਾਂ ਵਧੀਆ ਗਾਂ ਹੈ।
ਠੀਕ ਹੈ। ਮੁੱਲ ਹੂੰ ਮੁੱਲ ਬਾਪੂ ਕਹਿੰਦਾ ਬਾਈ ਗੈਸ ਆ।
ਤੇ ਇਹਦੇ ਮਾੜਾ ਖਿਆਲ ਕਰਾ ਲਿਓ ਜੀ,
ਲੈ ਬਾਪੂ ਧਾਰਾਂ ਧੂਰਾਂ, ਨਾਲੇ ਬਾਪੂ ਬੈਠਾ ਨਹੀਂ ਬਾਈ, ਐਂ ਧਾਰਾਂ ਮਾਰਦੇ ਆ।
ਮੈਂ ਤੋਂ ਬੈਠਾ ਘੱਟ ਜਾਂਦਾ ਹੈ।
ਚਵਾਈ ਦੇਖ ਬਾਪੂ ਬਾਹਲੀ ਚੰਗੀ ਆ ਨਾ, ਮੋਟੀ ਮੋਟੀ ਚਵਾਈ ਬਾਈ, ਬੋਲਾ ਮਾਰਦੇ ਆ।
ਹਾਂ ਜੀ, ਲੈ ਪਿਛਲੇ ਥਾਂ ਦੇਖ ਲਓ ਜੀ,
ਮੇਨ ਗੱਲ ਨਾ ਯਾਰ ਠੰਡੀ ਦੇਖੋ ਬਾਹਲੀ ਆ ਗਈ, ਕਹਿਣਾ ਤਾਂ ਕਰਮਾਂ ਨੇ ਕੁਛ ਹੈ ਹੀ ਨਹੀਂ। ਚੋਣ ਚਵਾ ਵੀ ਇੱਕ ਨੰਬਰ, ਬਾਕੀ ਦੁੱਧ ਵਾਲੀ ਨਾਲ ਨੋਟ।
ਬਾਕੀ ਥਾਣ ਤੇ ਬੜਾ ਚੰਗਾ ਥਾਣ ਹੈ ਜੀ।
ਹੂੰ ਬਾਕੀ ਬਰੀਕੀ ਚ ਵੈੜ ਆ ਸਾਰੀ ਹਨਾ।
ਹਾਂ, ਬੱਸੀ ਸਮਾਰ ਕੇ ਫੇਰ ਦਿਖਾ ਦੇ,
ਸਹੀ ਗੱਲ। ਹੂੰ ਬੱਚਾ ਆਪਾਂ ਇੱਕ ਵਾਰੀ ਫੇਰ ਦਿਖਾਣੇ, ਦੇਖੋ ਫੇਸ, ਬੜਾ ਪਿਆਰਾ ਬੱਚਾ ਕਰਮਾਂ ਨੇ ਪਾਇਆਗਾ। ਚੰਗੇ ਐ ਲਾ ਲਓ ਵੀ ਖੁਰਾਕ ਤੇ ਪਲ ਗਈ, ਬਹੁਤ ਸੋਹਣੀ ਤਿਆਰ ਹੋਣ ਵਾਲੀ।
ਬਹੁਤ ਚੰਗੀ ਬੱਸੀ, ਇੱਧਰ ਸਮਾਰ ਕੇ ਦਿਖਾ ਦੇ ਜੀ।
ਹੂੰ ਸਹੀ ਗੱਲ।
ਇਹ ਦੋਨੇ ਪਾਸੇ ਨਾ, ਇੱਕ ਪਾਸਾ ਕਈ ਵਾਰੀ ਅਗਲਾ ਕਹਿੰਦਾ ਵੱਧ ਘੱਟ ਹੈ ਜਾਂ ਹੋਰ, ਪਤਾ ਲੱਗ ਜਾਂਦਾ ਜਾਨਵਰਾਂ
ਹੂੰ ਸਹੀ ਗੱਲ ਆ ਬਾਪੂ, ਪਤਾ ਲੱਗ ਜਾਂਦਾ ਕਿਉਂਕਿ ਥਣ ਨਾ ਇੱਕੋ ਜਿਹਾ ਥਣ ਲੈ, ਉਹ ਵੀ ਨਿਖੜਵਾਂ ਥਣ ਕਹਿ ਸਕਦੇ ਆ।
ਹੈ।
ਬਹੁਤ ਸੋਹਣਾ ਪੂਰੀ ਵਿੱਥੀ ਤੇ ਥਣ, ਕਿਆ ਬਾਤ ਆ, ਪੂਰਾ ਚੰਗਾ ਥਣ ਲੱਗਿਆ ਵਾ। ਬਾਕੀ ਫੇਸ ਫੂਸ ਦੀ ਗੱਲ ਕਰੀਏ, ਬਰੀਡ ਬਰੂਡ ਦੀ ਗੱਲ ਕਰੀਏ, ਫੁੱਲ ਆ ਕਰਮ ਵਾਲੀ। ਤੇ ਮੁੱਲ ਬਾਪੂ ਕਹਿੰਦਾ ਜਾਇਜ਼ ਰਹੂ, ਮੁੱਲ ਨਹੀਂ ਵਾਲਾ ਕਰਦੇ ਕਿ ਨਹੀਂ ਬਾਪੂ?
ਹਾਂ, ਫੋਨ ਤੇ ਦੱਸ ਦੇਂਗੇ।
ਠੀਕ ਹੈ ਬਾਪੂ।
ਹਾਂ ਜੀ,
ਤੇ ਦੋ ਨੰਬਰ ਤੇ ਕਿਹੜਾ ਸੂਆ ਆ ਗਈ ਜਰਸੀ?
ਇਹ ਮੰਨ ਲਓ ਦੂਜਾ ਲਾ ਲਓ, ਤੀਜਾ ਲਾ ਲਓ, ਇੱਥੇ ਕਿ ਜੀ।
ਤੇ ਕਿੰਨੇ ਦੇਣਾ ਬਾਪੂ ਸੂਈ ਨੂੰ?
ਇਹ ਸੂਰੀ ਚੌਥਾ ਦੇਣਾ ਜੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਹੁਣ ਬਾਰਾਂ ਲੀਟਰ ਅੱਜ ਤਿਆਰ ਹੈ ਇਹਦੇ।
ਠੀਕ ਹੈ।
ਹਾਂ, ਚਾਹੀਦਾ ਅਠਾਰਾਂ ਉੱਨੀ ਲੀਟਰ, ਸੌਖਾ ਜਿਹਾ।
ਕਿੰਨਾ ਕੁ ਦੁੱਧ ਪਾ ਦੂੰ? ਠੀਕ ਹੈ।
ਚਬਾਈ ਚ ਵੀ ਬਹੁਤ ਚੰਗੇ, ਧਾਰੇ ਦੀ ਮਾਰ ਕੇ ਦਿਖਾਵਾਂਗੇ।
ਤੇ ਬੱਚਾ ਬਾਪੂ ਇਹਦੇ ਮਗਰ?
ਇਹਦੇ ਮਗਰ ਬੱਸਾ।
ਬੱਚਾ ਇਹਦੇ ਮਗਰ ਬੱਚਾ ਆ ਗਿਆ।
ਹਾਂਜੀ
ਥਣ ਲੇਵਾ ਬੜਾ ਚੰਗਾ ਆ ਗਿਆ ਹਨਾ।
ਹਾਂ ਜੀ ਹਾਂ,
ਹੂੰ ਕੱਲਾ ਕੱਲਾ ਐ ਨਿਖੜਵਾ ਥਣ ਆ, ਪੂਰੀ ਵਿੱਥੀ ਤੇ ਕਹਿ ਸਕਦੇ ਆ ਕਿ ਥਣਾ ਥੁਣਾ ਦਾ ਸਾਈਜ਼ ਨਾ ਇੱਕ ਨੰਬਰ ਆ। ਬਾਕੀ ਤੋਰਾ ਤਾਰਾ ਤੁਹਾਨੂੰ ਚੈੱਕ ਕਰਾਣੇ। ਇੱਕ ਗੱਲ ਹੋਰ ਆ, ਕੋਈ ਵੀ ਵੀਰ ਆਊਗਾ ਛੋਟੀ ਜਰਸੀ ਨਾ ਮੰਨ ਕੇ ਆ ਜਾਓ ਕਿ ਨਹੀਂ ਬਾਪੂ?
ਵੱਡੀ ਜਰਸੀ ਹੈ ਜੀ।
ਹੂੰ ਲੰਮੀ ਲੰਮੀ ਦੇਖੋ, ਸਹੀ ਗੱਲ ਆ।
ਲਓ ਮੇਰੇ ਬਰਾਬਰ ਦੇਖ ਲਓ ਜੀ।
ਐਚ ਐਫ ਜਿੱਡਾ ਕਰਦਾ ਕਿ ਨਹੀਂ ਬਾਪੂ?
ਹਾਂ ਜੀ ਹਾਂ, ਲੰਮੀ ਲੰਮੀ ਪੂਰੀ ਹੈ।
ਹੂੰ ਸਹੀ ਗੱਲ ਆ, ਲੰਮੀ ਲੰਮੀ।
ਮਗਰ ਥਣ ਵੀ ਤੁਹਾਨੂੰ ਇੱਕ ਲੰਬਰ ਹੀ ਹੈ ਥਣ ਥੁਣ ਦੀ, ਕੋਈ ਰਿਕਾਰਡ ਹੀ ਕੱਢਿਆ ਪਿਆ ਥਣ ਦਾ।
ਹੂੰ ਥਣ ਥਣ ਸਹੀ ਗੱਲ ਆ, ਇੱਕ ਨੰਬਰ ਥਣ ਹੈਗਾ। ਬਾਕੀ ਜਿਹੜਾ ਨਾ ਮੁੱਲ ਆ ਬਾਪੂ ਕਹਿੰਦਾ ਜਮਾ ਜਾਇਜ਼ ਰਹੂਗਾ, ਲੈਣ ਦੇਣ ਮੁੱਲ ਰਹੂਗਾ, ਮੁੱਲ ਨਹੀਂ ਬਾਹਲਾ ਕਰਦੇ। ਤੇ ਫੀਡਿੰਗ ਦੇਖ ਸਕਦੇ ਹੋ ਹਵਾਨੇ ਦੀ ਫੁੱਲ ਚੰਗੀ ਆ। ਤੇ ਚਵਾਈ ਚਵੂਈ ਵੀ ਬਾਪੂ ਕਹਿੰਦਾ ਇੱਕ ਨੰਬਰ ਹੈਗਾ। ਐ ਮੰਨ ਲਓ ਤੁਸੀਂ ਮੱਝਾਂ ਲੈ ਜਾਓਗੇ ਕਿ ਨਹੀਂ ਬਾਪੂ ਅੱਜ?
ਹਾਂ ਜੀ, ਲਓ ਜੀ,
ਹੂੰ ਦੁੱਧ ਗਾੜਾ ਹੋਊਗਾ, ਫੈਟ ਚੰਗੀ।
ਆਹ ਧਾਰਾ ਵੇਖ ਲਓ ਜੀ।
ਲੈ ਨਾਲੇ ਬਾਪੂ ਨੇ ਨਾ ਬਾਈ ਬੱਚਾ ਵੀ ਨਹੀਂ ਲਾਇਆ, ਸਿੱਧਾ ਹੀ ਬਹਿ ਗਿਆ ਇਹਨਾਂ ਨੂੰ।
ਨਾ ਜੀ, ਆਪਾਂ ਬੱਚਾ ਹੀ ਲਾਉਂਦੇ ਆ, ਆਪਣੀ ਜਿਹੜੀ ਗਾਂ ਉਹ ਬੱਚਾ ਹੀ ਲਾਉਂਦੇ ਆਪਾਂ, ਇੰਨੀ ਠੰਡੀ ਹੋ ਆਪਾਂ ਗਰਮ ਲੈਂਦੇ ਹੀ ਨਹੀਂ।
ਹੂੰ ਸਹੀ ਗੱਲ ਆ, ਲੈ ਕਿਆ ਸਹੀ ਗੱਲ ਆ, ਕਹਿਣਾ ਤਾਂ ਕੁਛ ਹੈ ਹੀ ਨਹੀਂ ਬਾਈ। ਜਿਵੇਂ ਬਾਪੂ ਨੇ ਦੋਵਾਂ ਦੀਆਂ ਧਾਰਾਂ ਮਾਰਤੀਆਂ, ਨਾਲੇ ਆਪਾਂ ਬਹਿ ਕੇ ਮਾਰਨੇ ਹੁੰਦੇ ਆ, ਬਾਪੂ ਤੋਂ ਬੈਠੇ ਨਹੀਂ ਜਾਂਦਾ, ਤਾਂ ਕਰਕੇ ਬਾਪੂ ਨੇ ਐਂ ਮਾਰ।
ਲੈ ਆਹ ਦੇਖੋ ਜੀ।
ਲੈ ਬਾਹਲੀ ਸਫਾਈ ਆ ਲੇਵੇ ਦੀ ਕਿ ਨਹੀਂ ਬਾਪੂ?
ਹਾਂ ਜੀ ਹਾਂ,
ਬਹੁਤ ਸੋਹਣਾ ਚੋਣ ਚਵਾ ਲੱਗਿਆ ਵਾ ਕਰਮਾਂ ਨੂੰ। ਇਧਰੋਂ ਵੀ ਥਣਾਂ ਦਾ ਸਾਈਜ਼ ਸੂਜ ਚੈੱਕ ਕਰਵਾਣਾ, ਇੱਕ ਨੰਬਰ ਥਣ ਹੈਗਾ। ਤੇ ਬਾਪੂ ਮੁੱਲ ਇਹਦਾ ਵੀ ਫੋਨ ਤੇ ਰਹੂ।
ਹਾਂ ਜੀ, ਫੋਨ ਤੇ ਕਰਦੇ।
ਬਾਕੀ ਫੇਸ ਫੂਸ ਦੀ ਗੱਲ ਕਰੀਏ, ਦੇਖ ਸਕਦੇ ਹੋ ਵੀ ਬੜਾ ਪਿਆਰਾ ਫੇਸ, ਬੱਚਾ ਇਹਦੇ ਮਗਰ ਆ ਗਿਆ ਬੱਚਾ।
ਮਗਰ ਬੱਚਾ ਜੀ ਇਹਦੇ। ਹਾਂ, ਥੋੜੇ ਦੋਗਲੇ ਪੰਜ ਜਰਸੀ ਹੈ ਜੀ।
ਹੂੰ ਦੋ ਵਾਲੇ ਪੰਜ ਜਰਸੀ ਆ ਗਈ।
ਹਾਂ, ਆਪਾਂ ਜਿਹੜੀ ਗੱਲ ਸਹੀ ਦੱਸਾਂਗੇ।
ਬਾਪੂ ਅਸਲ ਵਿੱਚ ਫੈਟ ਵੀ ਚੰਗੀ ਆਉਣੀ ਆ ਕਿ ਨਹੀਂ?
ਹਾਂ, ਦੁੱਧ ਵੀ ਬਹੁਤ ਕੱਢ ਦੂ, ਕੱਦ ਬਹੁਤ ਹੈ।
ਹਾਂ ਦੁੱਧ ਵੀ ਗਾੜਾ ਹੋਊਗਾ ਬਾਈ, ਫੈਟ ਚੰਗੀ ਆਊਗੀ।
ਹੂੰ
ਤੇ ਗਰਮੀਆਂ ਦਾ ਤੋਹਫਾ, ਸਰਦੀਆਂ ਦਾ ਵੀ ਇੱਕ ਗੱਲੋਂ ਬਈ ਤੋਹਫਾ ਹੀ ਮੰਨ ਕੇ ਆਇਓ।
ਹਾਂ ਜੀ, ਹਾਂ ਹਾਂ, ਆਈ ਹੈ।
ਹੂੰ, ਕਿਉਂਕਿ ਸਰਦੀ ਠੰਡ ਵੀ ਨਹੀਂ ਮੰਨਣੀ ਇਹਨਾਂ ਨੇ।
ਨਹੀਂ ਨਹੀਂ ਮੰਨਦੇ।
ਸਹੀ ਗੱਲ ਆ ਬਾਪੂ।
ਪੂਰੇ ਰੱਜ ਦੇ।
ਹੂੰ ਬਾਪੂ, ਜੇ ਕੋਈ ਜੋੜਾ ਇਕੱਠਾ ਲੈ ਜੇ ਫਿਰ?
ਹਾਂ ਜੀ, ਆਪਾਂ ਮਾਨਤਾਨ ਕਰਾਂਗੇ।
ਠੀਕ ਹੈ ਬਾਪੂ। ਬਾਪੂ ਕਹਿੰਦਾ ਜੇ ਕੋਈ ਜੋੜਾ ਇਕੱਠਾ ਲੈ ਜੇ ਤਾਂ ਆਪਾਂ ਮਾਨਦਾਨ ਵਧੀਆ ਕਰ ਦਿਆਂਗੇ ਕਿਸੇ ਵੀ ਵੀਰ ਨੂੰ ਦੋਵਾਂ ਵੜਾ।
ਹਾਂ ਜੀ। ਮਗਰ ਜੇਰ ਦੀ ਆਪਾਂ ਫੋਟੋ ਪਾਵਾਂਗੇ, ਨਾਲ ਸਾਂਭ ਕੇ ਰੱਖਾਂਗੇ।
ਠੀਕ ਹੈ ਬਾਪੂ।
ਜੇਰ ਪੈ ਜਾਂਦੀ ਅੱਧੇ ਘੰਟੇ ਘੰਟੇ ਚ ਪੈ ਜੂ ਹੈ ਤਾਂ ਢਾਈ ਤੱਕ ਘੰਟੇ ਤੱਕ ਪੈਣੀ, ਇਹ ਤਾਂ ਸੂਕੀ ਹਟੀ ਹੈ।
ਠੀਕ ਹੈ। ਹੂੰ ਬਾਪੂ ਕਹਿੰਦਾ ਮੰਨ ਕੇ ਚੱਲੋ ਵੀ ਬਾਈ ਜਦੋਂ ਜੇਰ ਪੈ ਗਈ ਆਪਾਂ ਵੀਡੀਓ ਬਣਾ ਕੇ ਰੱਖ ਲਾਂਗੇ, ਦੇਖ ਲਿਓ। ਨਹੀਂ ਬਾਪੂ?
ਹਾਂ ਜੀ, ਹਾਂ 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 ਜੀ।
ਸਹੀ ਗੱਲ ਹੈ ਬਾਈ। ਕਿਸੇ ਵੀ ਵੀਰ ਨੂੰ ਦੋਵਾਂ ਨੂੰ ਕੋਈ ਵੀ ਨਗ ਪਸੰਦ ਆਉਂਦਾ ਬਾਈ, ਬਾਪੂ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।